ਕੁਝ ਦਿਨ ਪਹਿਲਾਂ ਜਲੰਧਰ ਦੇ ਪ੍ਰੈਸ ਕਲੱਬ ਦੇ ਵਿੱਚ NRI ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਉਸ ਵੱਲੋਂ ਆਰੋਪ ਲਗਾਇਆ ਜਾਂਦਾ ਹੈ ਕਿ ਉਸ ਨਾਲ ਥਾਣੇ ਵਿੱਚ ਮਾਰਕੁੱਟ ਕੀਤੀ ਜਾਂਦੀ ਹੈ ਤੇ ਉਸ ਦੇ ਸਹੁਰਾ ਪਰਿਵਾਰ ਵੱਲੋਂ ਵੀ ਉਸ ਨਾਲ ਬਦਸਲੂਕੀ ਕੀਤੀ ਜਾਂਦੀ ਹੈ। ਉਹਨਾਂ ਦਾ ਸਹੁਰਾ ਪਰਿਵਾਰ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰਦੇ ਹਾਂ। ਅ, ਸਭ ਤੋਂ ਪਹਿਲਾਂ ਦੱਸੋ, ਜਿਹੜੇ ਉਸ ਦਿਨ ਆਏ ਸੀ ਗੁਰਵਿੰਦਰ ਸਿੰਘ, ਉਹ ਤੁਹਾਡੇ NRI ਜਿਹੜੇ ਹੈਗੇ ਨੇ, ਕੀ ਲੱਗਦੇ ਨੇ?
ਉਹ ਮੇਰੀ ਭੈਣ ਦਾ ਪ੍ਰਾਹੁਣਾ ਸੀ, ਕਿਉਂਕਿ ਮੇਰੀ ਭੈਣ ਹੁਣ ਇਸ ਟਾਈਮ ਦੁਨੀਆ ਤੇ ਨਹੀਂ ਹੈ।
ਜੀ।
ਉਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਸੁਸਾਈਡ ਕਰ ਲਈ ਹੈ।
ਅੱਛਾ, ਸੁਸਾਈਡ ਕਰ ਲਈ, ਕਿਉਂ?
ਇਹਨਾਂ ਦਾ ਕੋਈ ਘਰੇਲੂ ਝਗੜਾ ਸੀ, ਉਹਨਾਂ ਦਾ ਆਲਰੇਡੀ ਕੋਰਟ ਦੇ ਵਿੱਚ ਕੇਸ ਸੀ, ਕੇਸ ਚੱਲ ਰਿਹਾ ਸੀ, ਉਹਦੇ ਕਾਰਨ ਉਹਨਾਂ ਨੇ ਜ਼ਿਆਦਾ ਡਿਪਰੈਸ਼ਨ ਚੱਲ ਗਏ, ਫਿਰ ਹਸਪੀਟਲ ਚਲੇ ਗਏ, ਥੋੜ੍ਹਾ ਮੈਂਟਲ ਅਪਸੈਟ ਹੋਣ ਲੱਗੇ, ਉਹਦੇ ਕਾਰਨ ਸੁਸਾਈਡ ਹੋ ਗਈ।
ਉਹਨਾਂ ਨੇ ਸੁਸਾਈਡ ਕਿਸ ਜਗ੍ਹਾ ਤੇ ਕੀਤੀ ਸੀ?
ਸੁਸਾਈਡ ਉਹ ਉਹਨਾਂ ਦਾ ਵੀ ਘਰ ਸੀ, ਅਸੀਂ ਇੱਕੋ ਘਰ ਦੇ ਵਿੱਚ ਰਹਿੰਦੇ ਸੀ। ਉਹ ਇੱਕ ਦਿਨ ਪਹਿਲਾਂ ਇਹ ਲੈ ਕੇ ਆਇਆ ਉਹਨੂੰ ਕੋਈ ਸਮਾਨ ਚੱਕਣ ਲਈ, ਇਹ ਘਰੇ ਨਹੀਂ ਆ ਸਕਦਾ ਕਿਉਂਕਿ ਮੇਰੀ ਮੰਮੀ ਨੂੰ ਇਹਨੇ ਥ੍ਰੈਟ ਦਿੱਤਾ ਹੋਇਆ ਸੀ, ਇਹ ਘਰੇ ਨਹੀਂ ਆ ਸਕਦਾ ਸੀ।
ਜੀ।
ਇਹਨਾਂ ਨੇ ਸਾਡੇ ਨੇਬਰ ਦੇ ਨਾਲ ਇੱਕ ਲੇਡੀ ਭੇਜੀ, ਉਹ ਰਾਤ ਨੂੰ ਆ ਕੇ ਵਿੰਡੋ ਖੋਲ੍ਹ ਗਈ। ਦੂਸਰੇ ਦਿਨ ਉਹ ਵਿੰਡੋ ਦੇ ਵਿੱਚ ਵੜ ਕੇ ਅੰਦਰ ਜਾ ਕੇ ਪੱਖੇ ਨਾਲ ਉਹਨੇ ਫਾਹਾ ਲੈ ਲਿਆ।
ਇਹ ਘਟਨਾ ਕੈਨੇਡਾ ਦੀ ਹੈ, ਉੱਥੇ ਇਸ ਦਾ ਕੇਸ ਚੱਲ ਰਿਹਾ?
ਹਾਂਜੀ, ਇਹ ਕੈਨੇਡਾ ਦੀ ਘਟਨਾ ਜੀ।
ਜੀ।
ਉਹ ਕਿਉਂਕਿ ਮੈਂਟਲ ਜ਼ਿਆਦਾ ਅਪਸੈਟ ਹੋਣ ਨਾਲ ਉਹ ਕੇਸ ਦਾ ਮੈਨੂੰ ਕੁਛ ਨਹੀਂ ਪਤਾ, ਪੁਲਿਸ ਇਨਵੈਸਟੀਗੇਸ਼ਨ ਕਰਦੀ ਆ ਤੇ ਉਹਨਾਂ ਨੂੰ ਦੱਸ ਦਿੱਤਾ ਸੀ ਇਹ।
ਹੁਣ ਗੱਲ ਆਂਦੀ ਕਿ ਗੁਰਵਿੰਦਰ ਸਿੰਘ ਉਸ ਦਿਨ ਆਉਂਦੇ ਨੇ ਤੇ ਉਹ ਆਰੋਪ ਲਗਾਉਂਦੇ ਕਿ ਥਾਣੇ ਵਿੱਚ ਇੱਕ ਧਿਰ ਤੁਸੀਂ ਹੁੰਦੇ ਹੋ, ਦੂਜੀ ਧਿਰ ਉਹ ਆਂਦੀ ਹੈ ਤੇ ਉਸ ਦੇ ਨਾਲ ਥਾਣੇ ਵਿੱਚ ਮਾਰਕੁੱਟ ਕੀਤੀ ਜਾਂਦੀ। ਉਸ ਬਾਰੇ ਸਭ ਤੋਂ ਪਹਿਲਾਂ ਦੱਸੋ।
ਉਹਦਾ ਵੀ ਮੈਂ ਪਹਿਲੀ ਅਪ੍ਰੈਲ ਦੀ ਦਰਖਾਸਤ ਦਿੱਤੀ ਹੋਈ ਆ, ਜੋ ਇਹ ਗਲਤ ਪਿੰਡ ਦੇ ਵਿੱਚ ਆਲਮੋਸਟ ਚਾਰ ਮਹੀਨੇ ਹੋ ਗਏ, ਪਿੰਡ ਦੇ ਵਿੱਚੋਂ ਮੈਨੂੰ ਵੱਖ-ਵੱਖ ਥਾਵਾਂ ਤੋਂ ਤੁਹਾਡੇ ਧਮਕੀਆਂ ਆਉਂਦੀਆਂ, ਆਹ ਆਉਂਦੀਆਂ, ਮੈਂ ਕੁਛ ਰਹਿਣ ਨਹੀਂ ਦੇਣਾ।
ਜੀ
ਸਾਡੀ ਪ੍ਰਾਪਰਟੀ ਜਿਹੜੇ ਬ੍ਰਦਰ ਬਾਹਰ ਆ ਜ਼ਮੀਨ ਖੂਹ ਦੇ ਵਾਲੀ, ਉਹਨਾਂ ਦੇ ਖੂਹ 'ਤੇ ਜਾ ਕੇ ਧਮਕੀ ਦੇ ਰਿਹਾ ਵੀ ਜਿਹੜੀ ਕਣਕ ਹੈ ਇਹਨੂੰ ਚੱਕ ਲਓ, ਇਦੋਂ ਬਾਅਦ ਇਹਦੇ 'ਤੇ ਮੈਂ ਕਬਜ਼ਾ ਕਰਨਾ, ਜੇ ਤੁਸੀਂ ਕੁਛ ਬੀਜਦੇ ਆ ਤੁਹਾਡਾ ਜਾਨੀ ਮਾਨੀ ਨੁਕਸਾਨ ਕਰਾਂਗੇ।
ਜੀ
ਖੂਹ 'ਤੇ ਜਾ ਕੇ ਸਾਡੇ ਮੋਟਰ ਦੀਆਂ ਫੋਟੋਆਂ ਖਿੱਚ ਰਿਹਾ, ਜ਼ਮੀਨ ਦੀ ਗਿਣਤੀ ਕਰਾ ਰਿਹਾ। ਪਿੰਡ ਦੇ ਵਿੱਚ ਸਾਨੂੰ ਕਿੰਨੇ ਹੀ ਬੰਦੇ ਮਿਲ ਜਾਣਗੇ ਵੀ ਇਹ ਇਹ ਕੰਮ ਪਿੰਡ ਦੇ ਵਿੱਚ ਕਰਦਾ। ਫਿਰ ਮੇਰੇ ਆ ਕੇ ਪਿੰਡ ਵਾਲੇ ਘਰ ਦੀਆਂ ਫੋਟੋਆਂ ਖਿੱਚ ਰਿਹਾ। ਜੇ ਮੈਂ ਪਿੰਡ 'ਚ ਜਾਂਦਾ, ਨਾਲ ਇਹ ਤਿੰਨ ਚਾਰ ਬਾਊਂਸਰ ਲੈ ਕੇ ਮੇਰੀ ਗੱਡੀ ਦੀ ਰੈ ਗੱਡੀ ਮੇਰੀ ਰੈਕੀ ਕਰਦੇ, ਗੱਡੀ ਤੇ ਚਲੋ ਕੀ ਕਰਨੀ ਇਹਨੇ, ਰੈਕੀ ਕਰਕੇ ਤੰਗ ਪਰੇਸ਼ਾਨ ਕਰਦਾ। ਇੱਕ ਦਿਨ ਮੈਂ ਆਪਣੀ ਫੈਮਿਲੀ ਨਾਲ ਗਿਆ, ਹਾਲੇ ਮੈਂ ਦਰਾਂ ਦੇ ਮੂਹਰੇ ਜਾ ਕੇ ਨਿਕਲਣ ਨਹੀਂ ਲੱਗਾ, ਚਾਰ ਬੰਦਿਆਂ ਨੇ ਜਾਣੀ ਕਿ ਨਿਕਲ ਕੇ ਮੈਨੂੰ ਉਂਗਲਾਂ ਦਿਖਾਈਆਂ, ਕਿਉਂਕਿ ਜੋ ਸਾਡੇ ਉੱਥੇ ਫਿੰਗਰਾਂ ਦਿਖਾਉਂਦੇ ਉਹ ਗਾਲਾਂ ਹੀ ਹੁੰਦੀਆਂ।
ਜੀ। ਕੈਨੇਡਾ ਦੇ ਵਿੱਚ ਜਦੋਂ ਤੁਸੀਂ ਅ, ਹੁੰਦੇ ਹੋ, ਫਿੰਗਰ ਦਿਖਾਉਣ ਦਾ ਮਤਲਬ?
ਜਦ ਜਦੋਂ ਅਸੀਂ ਗਵਲੀ ਕੋਈ ਫਿੰਗਰ ਦਿਖਾ ਰਹੀ, ਉਹਦਾ ਮਤਲਬ ਗਾਲ ਹੀ ਹੁੰਦੀ ਹੈ।
ਅੱਛਾ ਜੀ।
ਇਹ ਚਾਰੇ ਜਾਣੇ ਉਹ ਚੀਜ਼ ਦੀਆਂ ਫਿੰਗਰਾਂ ਦਿਖਾਉਣ ਲੱਗੇ। ਆਲ ਦਾ ਟਾਈਮ ਇਹਦੇ ਨਾਲ ਤਿੰਨ ਤੋਂ ਚਾਰ ਬੰਦੇ ਹੁੰਦੇ ਆ।
ਅੱਛਾ ਜੀ, ਤੇ ਫਿਰ ਤੁਸੀਂ ਇਹਦੀ ਕੰਪਲੇਂਟ ਦਰਜ ਕਰਾਈ ਸੀ, ਇਸ ਕਰਕੇ ਉਹ ਥਾਣੇ ਆਏ ਸੀਗੇ?
ਇਸ ਕਰਕੇ ਹਾਂਜੀ ਆਏ ਹੋਏ ਸੀ।
ਅੱਛਾ, ਉਹਨਾਂ ਨੇ ਇੱਕ ਆਰੋਪ ਲਗਾਇਆ ਕਿ ਥਾਣੇਦਾਰ ਰਵਲੀਨ ਹੈਗੇ ਨੇ, ਉਹਨਾਂ ਨੇ ਮਾਰਕੁੱਟ ਕੀਤੀ, ਕੀ ਉਹਨਾਂ ਨਾਲ ਮਾਰਕੁੱਟ ਹੋਈ ਜਾਂ ਨਹੀਂ?
ਹਾਂਜੀ, ਬਿਲਕੁਲ ਨਹੀਂ ਸਰ, ਮਾਰਕੀਟ ਹੋਈ, ਬਿਲਕੁਲ ਨਹੀਂ ਹੋਈ।
ਅੱਛਾ, ਜੇ ਉਹ ਸੱਟਾਂ ਦਿਖਾ ਰਹੇ ਸੀਗੇ?
ਸੱਟਾਂ ਸਰ ਮੈਂ ਇਹ ਨਹੀਂ ਕਹਿੰਦਾ ਵੀ ਜੇ ਸੱਟਾਂ ਝੂਠੀਆਂ ਵਾ, ਪਰ ਸੱਟਾਂ ਤਾਂ ਮੈਂ ਮਾਰ ਲੈਂਦਾ ਆਪਣੇ ਆਪ, ਪਰ ਜੇ ਜੇ ਮੇਰੇ ਸਰਕਾਰ ਮਾਰੂ, ਪੁਲਿਸ ਮਾਰੂਗੀ ਵੀ ਸੱਟ ਜੇ ਸੱਟ ਲੱਗੂਗੀ ਸੱਟ ਕਹੂੰਗਾ। ਹੁਣ ਉਹਨੇ ਸੱਟਾਂ ਆਪ ਮਾਰ ਲਈਆਂ, ਸਾਡੇ ਸਾਹਮਣੇ ਤਾਂ ਉਹਦੇ ਸੱਟ ਕੋਈ ਲੱਗੀ ਨਹੀਂ।
ਅੱਛਾ, ਉਹਨਾਂ ਨਾਲ ਨਾ ਇੱਕ ਹੋਰ ਬੰਦਾ ਸੀ, ਸ਼ਾਇਦ ਉਹ ਆਪਣੇ ਆਪ ਨੂੰ ਬਾਉਂਸਰ ਵੀ ਕਹਿ ਰਿਹਾ ਸੀ, ਡਰਾਈਵਰ ਵੀ ਕਹਿ ਰਿਹਾ ਸੀ, ਉਹਨੇ ਵੀ ਸੱਟ ਦਿਖਾਈ ਸੀਗੀ।
ਸਰ ਜੀ, ਉਸ ਟਾਈਮ ਉੱਥੇ ਸੱਟ ਕਿਸੇ ਨੇ ਨਹੀਂ ਮਾਰੀ।
ਜੀ।
ਸਾਡੀ ਪੰਚਾਇਤ ਬੈਠੀ ਹੋਈ ਆ, ਮੇਰੇ ਰਿਸ਼ਤੇਦਾਰ ਬੈਠੇ ਹੋਏ ਆ, ਸਾਡੇ ਕਿਹੜੇ ਠੇਕੇ ਦੇ ਜ਼ਮੀਨ ਭਾਈ ਬਾਹਰ ਆਏ ਆ, ਉਹ ਬੈਠੇ ਹੋਏ ਆ।
ਜੀ।
ਸ਼ੰਕਰ ਦੇ ਵੀ ਇੱਕ ਦੋ ਬੰਦੇ ਆਪਦੇ ਕੋਈ ਕੰਮ ਲਈ ਆਏ, ਉਹ ਵੀ ਬਾਹਰ ਬੈਠੇ ਹੋਏ ਸੀ।
ਜੀ ਜੀ ਜੀ।
ਕਿਸੇ ਨੇ ਕੋਈ ਸੱਟ ਨਹੀਂ ਮਾਰੀ। ਲਵਲੀਨ ਸਰ ਨੇ ਇਹ ਪੁੱਛਿਆ ਵੀ ਤੇਰੀ ਦਰਖਾਸਤ ਕੀ ਆ? ਮੈਂ ਉਹਨੂੰ ਮੈਂ ਕਿਹਾ ਸਰ ਮੇਰੀ ਦਿੱਤੀ ਹੋਈ ਆ। ਉਹ ਕਹਿੰਦਾ ਜਿਹੜੀ ਮੈਂ ਗੱਲ ਪੁੱਛਦਾ ਉਹ ਦੱਸੋ, ਦਰਖਾਸਤ ਕੀ ਆ? ਫਿਰ ਉਹਨੂੰ ਮੈਂ ਕੱਲੀ ਕੱਲੀ ਚੀਜ਼ ਦੱਸੀ, ਉਹ 'ਤੇ ਉਹਨੂੰ ਜਵਾਬ ਦਿੱਤਾ ਗਿਆ। ਉਹ ਕਹਿੰਦੇ ਵੀ ਤੂੰ ਪਿੰਡ ਦੇ ਵਿੱਚ ਕੀ ਕਰਨ ਨੂੰ ਰਹਿ ਰਿਹਾ? ਕਹਿੰਦਾ ਮੈਂ ਪਿੰਡ ਤੋਂ ਪਿੰਡ ਦੇ ਵਿੱਚ ਮੈਂ ਵੀਹ ਪੱਚੀ ਸਾਲ ਇੱਦਾਂ ਇੱਦਾਂ ਰਹਿੰਦੇ ਨੂੰ ਹੋ ਗਿਆ ਮੈਨੂੰ। ਉਹ ਤੇ ਉਹ ਕਹਿੰਦੇ ਵੀ ਜਿਹੜਾ ਤੂੰ ਜ਼ਮੀਨ ਤੇ ਜਾ ਰਿਹਾ, ਫੋਟੋਆਂ ਖਿੱਚ ਰਿਹਾ, ਆਹ ਕਰ ਰਿਹਾ।
ਜੀ
ਕਹਿੰਦਾ ਮੇਰਾ ਵਕੀਲ ਕਹਿੰਦਾ ਤੁਸੀਂ ਉਹ ਜ਼ਮੀਨ ਤੂੰ ਤੂੰ ਲੈ ਸਕਦਾ।
ਜੀ।
ਤੇ ਉਹ ਕਹਿੰਦਾ ਜੇ ਤੂੰ ਲੈ ਸਕਦਾ ਫਿਰ ਵਕੀਲ ਦਾ ਕੋਰਟ ਰਾਹੀਂ ਲਾਓ, ਇੱਥੇ ਕਿਉਂ ਕਰਦੇ ਆ? ਵੀ ਇਹ ਬੰਦਾ ਤੇਰੇ ਤੋਂ ਤੰਗ ਪਰੇਸ਼ਾਨ ਆ, ਵੀ ਤੂੰ ਇਹਦੀ ਫੈਮਿਲੀ ਨੂੰ ਅਪਸੈਟ ਕਰਦਾ, ਤੂੰ ਇਹਨਾਂ ਦੀ ਫੈਮਿਲੀ ਦੀ ਵੀਡੀਓ ਬਣਾ ਰਿਹਾ, ਵੀ ਇਸ ਕਰਕੇ ਗੁੱਡ ਨਹੀਂ ਹੈਗਾ, ਇਸ ਕਰਕੇ ਤੂੰ ਪਿੰਡ ਦੇ ਵਿੱਚ ਆ ਨਹੀਂ ਸਕਦਾ।
ਜੀ ਜੀ ਜੀ
ਤੈਨੂੰ ਮੈਂ ਆਉਣੋਂ ਨਹੀਂ ਰੋਕਦਾ, ਪਰ ਹਾਂ ਜੇ ਤੂੰ ਪਿੰਡ 'ਚ ਆਉਣਾ ਆ, ਸਰਪੰਚ ਸਾਹਿਬ ਬੈਠੇ ਸਾਬਕਾ ਆ, ਪਿੰਡ ਦੀ ਹੋਰ ਪੰਚਾਇਤ ਬੈਠੀ ਆ, ਇਹਨਾਂ ਨੂੰ ਦੱਸ ਦੇ ਮੈਨੂੰ ਕੰਮ ਜੀ ਸਦਕੇ ਆ, ਤੈਨੂੰ ਰੋਕਦੇ ਨਹੀਂ ਭਰਾ ਮੇਰਿਆ, ਪਿੰਡ ਦੇ ਵਿੱਚ ਨੁਕਸਾਨ ਹੋਊਗਾ, ਕੋਈ ਫਾਇਦਾ ਨਹੀਂ, ਇਹ ਵੀ ਫੈਮਿਲੀ ਡਰੀ ਆ, ਪਰ ਤੇਰੇ ਨਾਲ ਤਿੰਨ ਚਾਰ ਬੰਦੇ ਹੁੰਦੇ, ਆਪਦੇ ਘਰੇ ਵੀ ਨਹੀਂ ਜਾ ਸਕਦਾ, ਇਸ ਕਰਕੇ ਤੂੰ ਪਿੰਡ 'ਚ ਨਾ ਆ ਤੇ ਚੰਗੀ ਗੱਲ ਆ। ਪਰ ਇਹਦੇ ਕੁੱਟਮਾਰ ਨਹੀਂ ਹੋਈ।
ਅੱਛਾ, ਇੱਕ ਉਹਨਾਂ ਨੇ ਹੋਰ ਆਰੋਪ ਲਗਾਇਆ ਸੀ, ਉਹ ਕਹਿੰਦੇ ਸੀ ਕਿ ਉਹਨਾਂ ਦੇ ਡਰਾਈਵਰ ਕੋਲੋਂ ਉਹਦੇ ਚਪੇੜਾਂ ਮਰਵਾਈਆਂ ਸੀ ਤੇ ਜਿਹੜੀ ਦੂਜੀ ਧਿਰ ਸੀ, ਯਾਨੀ ਕਿ ਤੁਸੀਂ ਸੀ, ਉਹਨਾਂ ਨੇ ਤਾੜੀਆਂ ਮਰਵਾਇਆ ਸੀ ਤੇ ਸਰਪੰਚ ਉਹਨਾਂ ਨੂੰ ਪੁੱਛਿਆ ਸੀ ਕਿ ਹੁਣ ਤੁਸੀਂ ਖੁਸ਼ ਹੋ, ਐਦਾਂ ਦਾ ਰਵਲੀਨ ਸਿੰਘ ਨੇ ਕੀਤਾ ਤਾਂ ਨਹੀਂ ਸੀਗਾ ਕੁਝ?
ਬਿਲਕੁਲ ਨਹੀਂ ਸਰ। ਉਹਨਾਂ ਨੇ ਐਂਡ ਤੇ ਜਦੋਂ ਸਾਡਾ ਸਮਝੌਤਾ ਹੋਇਆ ਸਾਰਾ ਕੁਛ, ਉਹਨਾਂ ਨੇ ਸਾਨੂੰ ਹੁਣ ਪੁੱਛਿਆ ਸੀ ਦੋਨਾਂ ਧਿਰਾਂ ਨੂੰ ਵੀ ਤੁਹਾਨੂੰ ਕੋਈ ਇਤਰਾਜ਼ ਤੇ ਨਹੀਂ, ਤੁਸੀਂ ਦੋਨੇ ਖੁਸ਼ ਆ? ਜੇ ਉਹਨਾਂ ਨੇ ਮੈਨੂੰ ਵੀ ਪਹਿਲੋਂ ਕਿਹਾ ਵੀ ਕਹਿੰਦੇ ਤੂੰ ਖੁਸ਼ ਆ ਵੀ ਤੇਰਾ ਆਪਾਂ ਮਾਫ ਕਰਤਾ ਉਹਨੂੰ ਸਾਰਾ ਕੁਛ ਹੋਇਆ, ਹੁਣ ਤੇਰੇ ਮਨ 'ਚ ਗੁੱਸਾ ਤੇ ਨਹੀਂ? ਮੈਂ ਕਿਹਾ ਸਰ ਮੇਰੇ ਕੋਈ ਮਨ 'ਚ ਗੁੱਸਾ ਨਹੀਂ। ਫਿਰ ਉਹਨੂੰ ਪੁੱਛਿਆ ਗਿਆ, ਉਹਨੇ ਵੀ ਕਿਹਾ, ਕਹਿੰਦਾ ਕੋਈ ਗੁੱਸਾ ਨਹੀਂ। ਅਸੀਂ ਸਾਰਿਆਂ ਨੇ ਸਾਈਨ ਕੀਤੇ ਹੋਏ ਆ, ਕੋਈ ਕਲੈਪ ਨਹੀਂ ਹੋਈ, ਕੁਛ ਨਹੀਂ ਹੋਈ। ਮੇਰੀ ਪੰਚਾਇਤ ਜ਼ਿੰਮੇਵਾਰ ਆ ਪਿੰਡ ਦੀ, ਜਦੋਂ ਮਰਜ਼ੀ ਜਾ ਕੇ ਤੁਸੀਂ ਪੁੱਛ ਸਕਦੇ ਹੋ।
ਅੱਛਾ, ਇੱਕ ਉਹਨਾਂ ਨੇ ਹੋਰ ਆਰੋਪ ਲਗਾਇਆ ਸੀ ਸ਼ਾਇਦ ਕਿਸੇ ਨੇ ਉੱਥੇ ਸ਼ਰਾਬ ਪੀਤੀ ਸੀ, ਉਹ ਕਿਹਦੇ ਬਾਰੇ ਗੱਲ ਕਰ ਰਹੇ ਸੀਗੇ?
ਸਰ ਮੈਂ ਵੀ ਵੀਡੀਓ 'ਚ ਦੇਖਿਆ, ਉਹ ਬਾਉਂਸਰ ਕਹਿ ਰਿਹਾ ਵੀ ਉਹ ਸ਼ਰਾਬ ਨਾਲ ਨਸ਼ੇ ਨਾਲ ਧੁੱਤ ਸੀ।
ਜੀ। ਕੌਣ?
ਲਵਲੀਨ ਸਰ, ਜਿਹੜੇ ਚੌਂਕੀ ਇੰਚਾਰਜ ਆ।
ਅੱਛਾ ਅੱਛਾ, ਹਾਂਜੀ।
ਸਰ ਮੈਨੂੰ ਵੀ ਨਹੀਂ ਪਤਾ ਸੀ ਉਹ ਅੰਮ੍ਰਿਤਧਾਰੀ ਬੰਦੇ ਆ। ਜਦੋਂ ਅੰਮ੍ਰਿਤਾ ਅੰਮ੍ਰਿਤਧਾਰੀ ਬੰਦਾ, ਅੰਮ੍ਰਿਤਧਾਰੀ ਆ ਉਹ, ਪੱਗ ਬੰਨ੍ਹਦੇ ਆ, ਸਾਰਾ ਸਿੱਖੀ ਸਰੂਪ ਚ ਆ।
ਅੱਛਾ, ਚੌਂਕੀ ਇੰਚਾਰਜ ਅੰਮ੍ਰਿਤਧਾਰੀ ਨੇ, ਉਹਨਾਂ ਤੇ ਇਹ ਆਰੋਪ ਲਗਾਇਆ। ਜੀ। ਜੀ।
ਮੈਨੂੰ ਵੀ ਨਹੀਂ ਪਤਾ ਸੀ ਉਹ, ਉਹਨਾਂ ਦਾ ਸ੍ਰੀ ਸਾਹਿਬ ਇੱਥੇ ਇੱਕ ਸਾਈਡ ਤੇ ਪਾਇਆ ਹੋਊਗਾ, ਮੈਨੂੰ ਵੀ ਨਹੀਂ ਪਤਾ।
ਜੀ ਜੀ
ਜਦੋਂ ਮੈਂ ਤੁਹਾਡੀਆਂ ਨਿਊਜ਼ਾਂ ਦੇਖੀਆਂ, ਉਦੋਂ ਬਾਅਦ ਮੈਂ ਦੇਖਿਆ ਵੀ ਇਹ ਸਾਰੇ ਕਿਹੋ ਜਿਹੇ ਇਨਸਾਨ ਆ ਉਹ, ਪਰ ਉਹ ਕਹਿੰਦੇ ਇਨਸਾਨ ਹੀ ਬੜੇ ਵਧੀਆ, ਅੰਮ੍ਰਿਤਧਾਰੀ ਆ, ਨਿਤਨੇਮੀ ਇਨਸਾਨ ਆ ਉਹ, ਤੇ ਇਹ ਉਹਨਾਂ ਨੂੰ ਸ਼ਰਾਬ ਨੂੰ ਧੁੱਤ ਕਹਿ ਰਹੇ ਆ।
ਜੀ। ਅੱਛਾ, ਇੱਕ ਅੰਮ੍ਰਿਤਧਾਰੀ ਨੂੰ ਇਹ ਆਰੋਪ ਲਗਾ ਤੇ ਇਸ ਤੋਂ ਇਲਾਵਾ ਇੱਕ ਗੱਲ ਚੱਲ ਰਹੀ ਸੀ ਕਿ ਇੱਕ ਇੱਕ ਤੁਹਾਡਾ ਕੋਈ ਕੇਸ ਚੱਲ ਰਿਹਾ ਚੈੱਕ ਬਾਉਂਸ ਦਾ, ਉਹ ਕੀ ਹੈ?
ਉਹ ਸਰ ਕੇਸ ਚੱਲ ਰਿਹਾ ਮੇਰਾ ਤੇ ਮੇਰੀ ਮੰਮੀ, ਸੌਰੀ ਮੇਰੀ ਜਿਹੜੀ ਸਿਸਟਰ ਸੁਸਾਈਡ ਕਰ ਗਈ ਆ, ਸੁਖਵਿੰਦਰ ਕੌਰ ਸੰਧੂ, ਤੇ ਮੇਰੀ ਮੰਮੀ ਦਾ ਅੱਜ ਤੋਂ ਪੰਦਰਾਂ ਤੋਂ ਵੀਹ, ਖਰੇ ਵੀਹ ਤੋਂ ਵੀ ਜ਼ਿਆਦਾ ਹੋ ਗਿਆ ਹੋਣਾ ਪੁਰਾਣਾ ਅਕਾਊਂਟ ਆ।
ਜੀ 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 ਜੀ।
ਤੇ ਉਹ ਅਕਾਊਂਟ ਕੁੜੀ ਸਾਡੀ ਮੁੱਕ ਗਈ।
ਜੀ।
ਉਹਦੀਆਂ ਕਿਹੜੀਆਂ ਚਿਕਾਂ ਸੀ, ਉਹ ਚਿਕਾਂ ਤੇ ਘਰੇ ਹੀ ਹੋਣੀਆਂ। ਉਹਨਾਂ ਚਿਕਾਂ ਦਾ ਨੇ ਦੋ ਹਜ਼ਾਰ ਤੇਈ ਚ ਮੁੱਕ ਮੁੱਕ ਗਈ ਕੁੜੀ। ਉਦੋਂ ਬਾਅਦ ਚੌਵੀ ਚ INDIA ਚ ਆ ਕੇ ਉਹਨਾਂ ਨੇ ਝੂਠਾ ਐਗਰੀਮੈਂਟ ਤਿਆਰ ਕਰਕੇ, ਫੇਕ ਮੰਮੀ ਉਹਨਾਂ ਦੇ ਸਾਈਨ ਕਰਕੇ ਉਹ ਸਾਈਨ ਲਾਇਆ ਗਿਆ ਵੀ ਇਹਨਾਂ ਨੇ ਕੈਨੇਡਾ ਦੇ ਵਿੱਚ ਵਿੱਚ ਮਨੀ ਲਈ ਹੋਈ ਆ।
ਜੀ, ਜੀ।
INDIA ਦੇ ਵਿੱਚ ਐਗਰੀਮੈਂਟ ਝੂਠਾ ਤਿਆਰ ਕਰਕੇ ਇੱਕ ਕਰੋੜ ਵੀਹ ਲੱਖ ਦਾ ਤੇ ਦੋ ਚੈੱਕਾਂ ਦੇ ਸਾਈਨ ਕਰਕੇ ਰੱਖ ਲੈ।
ਜੀ
ਜੇ ਭ- ਮੇਰੀ ਮੰਮੀ ਦਾ ਨਾਂ ਭਜਨ ਕੌਰ ਸੰਧੂ ਆ, ਜੇ ਇਹ ਪੰਜਾਂ ਸਾਲਾਂ 'ਚ ਨਹੀਂ ਮੋੜਦੀ, ਇਹ ਦੁੱਗਣੇ ਮੋੜੂਗੀ।
ਜੀ ਜੀ।
ਇਸ ਟਾਈਮ ਉਹਦੀ ਕੀਮਤ ਦੋ ਕਰੋੜ ਚਾਲੀ ਲੱਖ ਆ।
ਅੱਛਾ ਜੀ।
ਪੈਸੇ ਕੈਨੇਡਾ 'ਚ ਸ਼ੋਅ ਕਰ ਰਿਹਾ ਇਹ, ਐਗਰੀਮੈਂਟ INDIA ਕਰ ਰਿਹਾ।
ਜੀ, ਅੱਛਾ ਜੀ। ਤੇ ਇਸ ਤੋਂ ਇਲਾਵਾ ਇੱਕ ਗੱਲ ਦੱਸੋ, ਜਿਹੜੀ ਹੁਣ ਤੁਸੀਂ ਇਹ ਕੇ- ਸਾਰਾ ਹੋਣ ਤੋਂ ਬਾਅਦ ਹੁਣ ਉਹਨਾਂ ਨੇ ਸ਼ਾਇਦ ਇੱਕ ਐਮ ਐਲ ਆਰ ਵੀ ਕਟਵਾਈ ਹੈ, ਕੁਝ ਪਤਾ ਇਸ ਬਾਰੇ?
ਨਹੀਂ ਸਰ, ਮੈਨੂੰ ਕੁਝ ਨਹੀਂ ਪਤਾ।
ਅੱਛਾ, ਹੁਣ ਤੁਸੀਂ ਇਸ ਤੋਂ ਇਲਾਵਾ ਜਦੋਂ ਇਹ ਸਾਰਾ ਮਾਮਲਾ ਹੋਇਆ, ਕੋਈ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਕੋਈ ਆ ਕੇ ਥ੍ਰੈਟ ਤਾਂ ਨਹੀਂ ਕੀਤਾ? ਤੁਸੀਂ ਇੱਕ ਗੱਲ ਕਰੀ ਕਿ ਉਹਨਾਂ ਨੂੰ ਥ੍ਰੈਟ ਕੈਨੇਡਾ 'ਚ ਵੀ ਤੁਹਾਨੂੰ ਕਰਦੇ ਸੀਗੇ।
ਹਾਂਜੀ, ਕੈਨੇਡਾ 'ਚ ਵੀ ਸਾਡੇ, ਹਾਂਜੀ, ਇ- ਇੱਥੇ ਹੈਗੀਆਂ ਦੋ ਤਿੰਨ ਵਾਰਨਿੰਗਾਂ ਮੰਮੀ ਹੁਣਾਂ ਨੂੰ ਦਿੱਤੇ, ਮੇਰੇ ਵਾਈਫ ਹੁਣਾਂ ਨੂੰ ਦਿੱਤਾ। ਇਹਦੇ ਵਿੱਚ ਸਾਡੇ ਕੋਲ ਵੀਡੀਓ ਆ, ਕਹਿੰਦਾ ਜਿੱਦਾਂ ਕੁੜੀ ਲਟਕਾਈ ਇਦਾਂ ਤੁਹਾਨੂੰ ਸਾਰਿਆਂ ਨੂੰ ਲਟਕਾਊਂ। ਸਾਡੇ ਕੋਲ ਵੀਡੀਓ ਵੀ ਹੈਗੀ ਆ।
ਜੀ, ਉਹ ਵੀਡੀਓ 'ਚ ਕੌਣ ਬੋਲ ਰਿਹਾ?
ਇਹ ਆਪ ਕਹਿ ਰਿਹਾ ਕਿ ਅਗਰ
ਉਹ ਤੁਹਾਡੇ ਕੋਲ ਵੀਡੀਓ ਹੈਗੀ, ਤੁਸੀਂ ਸਾਨੂੰ ਦਿਖਾ ਸਕਦੇ ਹੋ?
ਨਹੀਂ, ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਵਕੀਲ ਸਾਹਿਬ ਕਹਿੰਦੇ ਵੀ ਜਦੋਂ
ਚਲੋ ਕੋਈ ਗੱਲ ਨਹੀਂ, ਮਤਲਬ ਤੁਸੀਂ ਇਹ ਮੰਨਦੇ ਹੋ ਨਾ ਹੈਗਾ ਤੁਹਾਡੇ ਕੋਲ ਪ੍ਰੂਫ ਕਰਨ ਨੂੰ?
ਹੈਗਾ, ਅਸੀਂ ਅਸੀਂ ਸਾਰੇ ਇੱਕੋ ਘਰ ਦੇ ਵਿੱਚ ਰਹਿ ਰਹੇ ਹਾਂ।
ਜੀ।
ਦੋ ਰੂਮ ਇਹਨਾਂ ਕੋਲ, ਦੋ ਸਾਡੇ ਕੋਲ ਆ।
ਜੀ।
ਘਰ ਦੇ ਵਿੱਚ ਮੰਡੀਰ ਲੈ ਕੇ ਵੀ ਖੱਪਖਾਨਾ ਕਰਦਾ ਰਿਹਾ, ਮੇਰੇ ਤੋਂ ਬਹੁਤ ਵੀਡੀਓ ਆ।
ਜੀ।
ਇਸ ਟਾਈਮ ਮੈਂ ਵੀ ਘਰ ਦੇ ਵਿੱਚੋਂ ਮੂਵ ਹੋਣ ਦੀ ਮੇਰੀ ਤਿਆਰੀ ਹੈ।
ਜੀ।
ਇਹਨਾਂ ਦੇ ਐਲੀਗੇਸ਼ਨ ਲੱਗੇ, ਪੁਲਿਸ ਨੇ ਇਹਨਾਂ ਨੂੰ ਬਾਹਰ ਕੱਢਤਾ।
ਜੀ।
ਪਿੰਡ ਘਰ ਦੇ ਵਿੱਚ ਆਪਦੇ ਨੇ ਨਿਆਣੇ ਪਰੇ ਕੀਤੇ ਆ। ਮੇਰੇ ਮੇਰਾ ਬੱਚਾ ਦੋ ਮਹੀਨੇ ਦਾ ਸੀ, ਮੇ- ਮੇਰੀ ਵਾਈਫ ਨੇ ਬੱਚਾ ਲੜਿਆ ਸ਼ਾਵਰ ਦਿੱਤਾ ਉਹਨੂੰ, ਆ ਕੇ ਬਾਹਰ ਸੋ- ਸੋਫੇ ਤੇ ਰੱਖਿਆ ਤੇ ਅੰਦਰੋਂ ਕੱਪੜੇ ਲੈਣ ਗਈ, ਇੰਨੇ 'ਚ ਉਹਦੀ ਵੀਡੀਓ ਬਣਾ ਕੇ ਨੱਠ ਗਿਆ। ਤੇ ਉਹਦੇ ਵਿੱਚ ਬਾਅਦ ਚ ਮੇਰੀ ਵਾਈਫ ਨੂੰ ਵੀਡੀਓ ਸਾਡੇ ਕੋਲ ਆ, ਤੁਹਾਡੀਆਂ ਮੈਂ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਗਾ, ਤੁਹਾਡੀਆਂ ਮੈਂ ਆਹ ਕਰੂੰਗਾ, ਸਾਰਾ ਕੁਛ ਆ ਸਰ। ਜਿੰਨਾ ਇਹਨੇ ਫਰਾਡ ਕੀਤਾ ਟੋਟਲੀ ਸਾਰਾ।
ਜੀ, ਅਸੀਂ ਭੈਣ ਜੀ ਨਾਲ ਵੀ ਗੱਲ ਕਰਾਂਗੇ। ਮੇਰੇ ਇੱਕ ਦੋ ਸਵਾਲ ਹੋਰ ਹੈਗੇ ਨੇ। ਇੱਕ ਇਹ ਦੱਸੋ ਤੁਸੀਂ, ਇਹ ਤੁਹਾਡੇ ਕੋਲ ਅਮਰੀਕਾ ਇਹ ਗਏ ਕਿੱਦਾਂ ਸੀ, ਕੈਨੇਡਾ ਕਿੱਦਾਂ ਪਹੁੰਚੇ ਸੀ, ਇਸ ਬਾਰੇ ਵੀ ਥੋੜੀ ਜਾਣਕਾਰੀ।
ਇਹ ਸਰ ਮੈਨੂੰ ਇਸ ਕਰਕੇ ਜ਼ਿਆਦਾ ਪਤਾ ਕਿਉਂਕਿ ਇਹ ਮੇਰੀ ਸਾਈਡ ਦਾ ਪਹਿਲੋਂ ਹਸਬੈਂਡ ਸੀ, ਇਸ ਟਾਈਮ ਨਹੀਂ ਹੈਗਾ।
ਜੀ। ਅੱਛਾ, ਕਿਵੇਂ ਗਏ ਸੀ ਉੱਥੇ ਕੈਨੇਡਾ ਪਹੁੰਚੇ ਸੀ?
ਇਹ ਹਾਕੀ ਦੀ ਟੀਮ 'ਚ ਅਮਰੀਕਾ ਗਏ ਹੋਏ ਸੀ, ਹੋਰ ਵੀ ਮੁੰਡੇ ਗਏ ਹੋਏ ਸੀ।
ਜੀ ਜੀ।
ਇਹ ਅਮਰੀਕਾ ਦੇ ਵਿੱਚ ਜਾ ਕੇ ਇਹਨਾਂ ਨੇ ਕੈਨੇਡਾ ਦਾ ਬਾਰਡਰ ਟੱਪਿਆ ਦੋ ਹਜ਼ਾਰ ਤਿੰਨ 'ਚ।
ਜੀ ਜੀ। ਅੱਛਾ ਜੀ।
ਉੱਥੇ ਜਾ ਕੇ ਇਹਨਾਂ ਨੇ ਰਿਫਿਊਜੀ ਸਟੇ ਲਈ ਐਪਲੀਕੇਸ਼ਨ ਕੀਤੀ ਮੌਂਟਰੀਅਲ।
ਜੀ।
ਉਦੋਂ ਬਾਅਦ ਇਹ ਦੋ ਹਜ਼ਾਰ ਪੰਜ 'ਚ ਪੱਕਾ ਹੋਇਆ।
ਜੀ।
ਉਦੋਂ ਬਾਅਦ ਇਹ ਦੋ ਹਜ਼ਾਰ ਸੱਤ 'ਚ ਵਿਆਹ ਕਰਾਉਣ ਆਇਆ।
ਜੀ।
ਅੱਜ ਤੋਂ ਨੌ ਦਸ ਸਾਲ I think ਪਹਿਲਾਂ ਇਹਨਾਂ ਨੇ ਅਮਰੀਕਾ ਦੇ ਬਾਰਡਰ ਤੋਂ ਕੈਨੇਡਾ ਆਉਂਦੇ ਸੀ, ਇਹਨਾਂ ਦੀ ਇਨਵੈਸਟੀਗੇਸ਼ਨ ਹੋ ਗਈ ਤੇ ਉਹਨਾਂ ਨੇ ਦੇਖ ਲਿਆ ਵੀ ਪਾਸਪੋਰਟ ਇੰਡੀਆ ਨਾਲ ਵੀ ਉਹ ਕਿੱਦਾਂ ਹਰੇਕ ਆਫਸਰ ਤੇ ਡਿਪੈਂਡ ਆ ਉਹਨੇ ਕਿੰਨਾ ਡੂੰਘਾਈ 'ਚ ਜਾਣਾ।
ਜੀ। ਹੂੰ।
ਜਦੋਂ ਚੱਲ ਗਿਆ, ਇਹਨਾਂ ਦੀ ਪੇਸ਼ੀ ਹੋ ਗਈ। ਜਦੋਂ ਪੇਸ਼ੀ ਹੋ ਗਈ, ਇਹਨਾਂ ਨੇ ਚਾਰ ਮਹੀਨੇ ਵਾਲ ਨਹੀਂ ਕਟਾਏ।
ਜੀ।
ਉਸ ਟਾਈਮ ਤਾਂ ਇਹ ਬਚ ਗਿਆ, ਆਪਣੇ ਵਾਲ ਆਪੇ ਹੀ ਖਾਣ ਲੱਗ ਪਿਆ, ਮੈਂ ਸਟ੍ਰੈਸ 'ਚ ਚੱਲ ਗਿਆ, ਬੱਚੇ ਚੱਲ ਗਏ। ਉਸ ਟਾਈਮ ਤਾਂ ਉਹਨਾਂ ਨੇ ਬਖਸ਼ਿਆ।
ਅੱਛਾ ਜੀ।
ਉਦੋਂ ਬਾਅਦ ਹਰ ਸਾਲ INDIA ਆ ਰਿਹਾ। INDIA ਦੀ ਗਵਰਨਮੈਂਟ ਨੂੰ ਵੀ ਇਹ ਪਤਾ ਨਹੀਂ ਇਹ ਕਿਹੜੇ INDIA ਦੀ ਗਵਰਨਮੈਂਟ ਨੂੰ ਦੱਸਿਆ ਨਹੀਂ ਮੈਂ ਰਿਫਿਊਜੀ ਸਟੇ ਲਈ ਹੋਈ ਆ, ਇੰਨਾ ਮੈਂ ਹੰਡਰਡ ਪਰਸੈਂਟ ਸ਼ੋਰ ਆ।
ਪਰ ਜਿਹੜਾ ਰਿਫਿਊਜੀ ਹੁੰਦਾ ਨਾ, ਰਿਫਿਊਜੀ ਜਿਹੜੀ ਸਟੇਟ ਤੋਂ ਦੇਸ਼ ਚੋਂ ਲਿੱਤਾ ਹੋਵੇ ਉਸ ਦੇਸ਼ 'ਚ ਨਹੀਂ ਆ ਸਕਦਾ। ਇਹ ਕਿੱਦਾਂ ਦੇਸ਼ ਆ ਰਿਹਾ ਫਿਰ INDIA 'ਚ?
ਇਹ ਅਨਲੀਗਲ ਤਰੀਕੇ ਨਾਲ ਆ ਰਿਹਾ ਜੀ। ਕਿੱਦਾਂ ਜਦੋਂ ਅਸੀਂ INDIA ਨੂੰ ਆ ਰਹੇ ਹਾਂ ਜੀ, ਸਾਡਾ ਸਿਰਫ ਪਾਸਪੋਰਟ ਇੰਡੀਅਨ ਦੇਖਿਆ ਜਾਂਦਾ।
ਜੀ ਜੀ।
ਜਦੋਂ ਅਸੀਂ ਵਾਪਸੀ ਜਾਂਦੇ, ਕਿਹੜਾ ਸਾਡੇ ਕੋਲ ਪੀਅਰ ਕਾਰਡ ਆ ਜਾਂ ਕੋਈ ਸਿਟੀਜ਼ਨ ਪਾਸਪੋਰਟ ਆ, ਉਹੀ ਦੇਖਿਆ ਜਾਂਦਾ, INDIA ਦਾ ਦੇਖਦੇ ਕੁਛ ਨਹੀਂ।
ਜੀ। ਅੱਛਾ
ਜਦੋਂ ਉਸ ਕੰਟਰੀ ਨੂੰ ਜਾਣਾ, ਉਹਨਾਂ ਉਸ ਕੰਟਰੀ ਦਾ ਸਾਰਾ ਕੁਝ ਬਾਇਓਡਾਟਾ ਦੇਖਣਾ।
ਜੀ।
ਜਦੋਂ ਇੱਧਰ ਨੂੰ ਆਉਂਦੇ, ਇੱਧਰਲਾ ਦੇਖਦੇ ਆ। ਇਸ ਕਰਕੇ ਇਹਦਾ ਬਚਾਅ ਹੋ ਰਿਹਾ।
ਅੱਛਾ ਜੀ। ਅੱਛਾ, ਜਿਹੜਾ ਇਹ ਤੁਸੀਂ ਲਾਸਟ ਵਾਲਾ ਆਰੋਪ ਲਗਾਇਆ ਨਾ, ਬਹੁਤ ਗੰਭੀਰ ਆਰੋਪ ਹੈ। ਇਹਦੇ ਲਈ ਕੋਈ ਜਾਂਚ ਲਈ ਤੁਸੀਂ ਕੋਈ ਕੰਪਲੇਂਟ ਵੀ ਕੀਤੀ ਹੋਈ?
ਕਿਹੜੇ ਦੀ?
ਇਹੀ ਜਿਹੜਾ ਪਾਸਪੋਰਟ ਵਾਲਾ ਜਾਂ ਇਲੀਗਲ ਤਰੀਕੇ ਤੇ ਆਪਣੇ।
ਨਹੀਂ, ਹੁਣ ਮੈਂ ਆਪਣੇ ਇੱਥੇ ਪਾਸਪੋਰਟ ਆਫਿਸ ਵਿੱਚ ਸਾਰਾ ਕੁਝ ਦੱਸੂਗਾ। ਜਦੋਂ ਇੰਨਾ ਕੁਛ ਇਹ ਅਨਲੀਗਲੀ ਸਾਡੇ ਸਾਰਾ ਟੱਬਰ ਹੀ ਰੋਲਿਆ ਪਿਆ, ਦੋ ਸਾਲ ਦਾ ਬੱਚਾ ਇੱਕ ਨੌਂ ਸਾਲ ਦਾ ਬੱਚੇ ਨੂੰ ਲਿਆ ਕੇ ਮੈਂ ਇੱਥੇ ਰੋਲਣ ਡਿਆ।
ਅੱਛਾ, ਤੁਸੀਂ ਹੁਣ ਕੀ ਚਾਹੁੰਦੇ ਹੋ, ਸਰਕਾਰ ਕੋਲੋਂ ਕੀ ਮੰਗ ਚਾਹੁੰਦੇ ਹੋ?
ਸਰਕਾਰ ਕੋਲ ਇਹੀ ਮੰਗ ਕਰ ਰਿਹਾ ਜੀ, ਜੋ ਸੱਚਾਈ ਆ ਉਹ ਸਾਹਮਣੇ ਆਵੇ। ਜੋ ਮੰਮੀ ਹੁਣਾਂ ਦੇ ਫੇਕ ਝੂਠੇ ਸਾਈਨ ਕੀਤੇ ਗਏ ਆ, ਮਾਨਯੋਗ ਸਰਕਾਰ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰ ਰਿਹਾ। ਇਹ ਪਿੱਟ ਰਿਹਾ ਨਾ ਵੀ ਮੈਂ ਮਾਨਯੋਗ ਸਰਕਾਰ ਕੋ ਇਨਸਾਫ ਮਿਲਣਾ ਚਾਹੀਦਾ।
ਹਾਂਜੀ
ਮੈਂ ਕਹਿੰਦਾ ਅਸੀਂ ਸਾਡੇ ਸਾਡਾ ਕੇਸ ਇਕੱਠਿਆਂ ਦਾ ਹੀ ਆ, ਸਾਨੂੰ ਦੋਨਾਂ ਨੂੰ ਦੇ ਦਿਓ ਇਨਸਾਫ, ਅਸੀਂ ਦੋਨੇ ਐਨ ਆਰ ਆਈ ਆ।
ਜੀ। ਜੀ, ਉਹ ਵੀ ਇਹ ਆਪਣੇ ਆਪ ਨੂੰ ਇਹੀ ਗੱਲ ਕਹਿੰਦੇ ਕਿ ਮੈਂ ਐਨ ਆਰ ਆਈ ਹਾਂ, ਮੇਰੇ ਨਾਲ ਧੱਕਾ ਹੋ ਗਿਆ। ਤੁਸੀਂ ਵੀ ਐਨ ਆਰ ਆਈ ਹੋ, ਤੁਸੀਂ ਵੀ ਕਹਿ ਰਹੇ ਕਿ ਉਹ ਸਾਡੇ ਨਾਲ ਧੱਕਾ ਕਰ ਰਹੇ। ਤੁਸੀਂ ਇਨਸਾਫ ਚਾਹੁੰਦੇ ਹੋ? ਕਿਤੇ ਹੋਰ ਕੋਈ ਕੰਪਲੇਂਟ ਪਾਈ ਹੋਈ ਹੈ ਤੁਸੀਂ ਕੋਈ ਆਨਲਾਈਨ?
ਮੈਂ ਸਰ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਕੰਪਲੇਂਟ ਬਾਈ ਪੋਸਟ ਪਾਈ ਹੋਈ ਹੈ, ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਨੂੰ ਉਹਨਾਂ ਦੀ ਵੈਬਸਾਈਟ 'ਤੇ ਵੀ ਕੰਪਲੇਂਟ ਕੀਤੀ ਹੋਈ ਆ, ਬਾਈ ਪੋਸਟ ਵੀ ਕੀਤੀ ਹੋਈ ਆ।
ਜੀ। ਜੀ। ਜੀ।
ਸਰਕਾਰ ਕੋਲ ਇਹੀ ਮੰਗ ਆ, ਮੇਰਾ ਕੱਲਾ ਕੱਲਾ ਪੇਪਰ ਜੋ ਮੇਰੀ ਮੰਮੀ ਨਾਲ ਫਰਾਡ ਹੋਇਆ, ਜੋ ਸਾਡੇ ਨਾਲ ਗਤੀਵਿਧੀਆਂ ਕਰਦਾ ਇਹ, ਉੱਤੇ ਕੱਲੀ ਕੱਲੀ ਚੀਜ਼ ਲਿਖੀ ਹੋਈ ਆ। ਮੈਂ ਸਰਕਾਰ ਮੂਹਰੇ ਹੱਥ ਜੋੜ ਕੇ ਬੇਨਤੀ ਕਰਦਾ, ਮੇਰਾ ਕੇਸ ਬੜਾ ਲੰਮਾ ਨਹੀਂ, ਕਿਉਂਕਿ ਉਹਦੇ ਵਿੱਚ A to Z proof ਸਾਰੇ ਆ। ਉਹਦੇ ਵਿੱਚ ਉਹ ਪੰਦਰਾਂ ਮਿੰਟ ਵੀ ਲਾ ਲੈਣ, ਪੰਦਰਾਂ ਮਿੰਟਾਂ 'ਚ ਰਿਜ਼ਲਟ ਨਿਕਲਦਾ ਇਹ ਬੰਦਾ ਕਿੱਡਾ ਕੁ ਫਰਾਡ ਆ।
ਜੀ ਭੈਣ ਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੁਹਾਡੇ ਨਾਲ ਕੋਈ ਇਹੋ ਜਿਹੀ ਵੱਧ ਘੱਟ ਕੀਤੀ ਹੋਵੇ ਜਾਂ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਸਰਕਾਰ ਨੂੰ ਜਾਂ ਕਿਸੇ ਨੂੰ?
ਹਾਂਜੀ, ਮੇਰੇ ਮੈਂ- ਮੇਰੀ ਤਾਂ ਪਹਿਲੀ ਤਾਂ ਗੱਲ ਇਹ ਕਿ ਉੱਥੇ ਹੀ ਸਾਨੂੰ ਕੈਨੇਡਾ ਤੋਂ ਹੀ ਇਹ ਲਗਾਤਾਰ ਧਮਕੀਆਂ ਦੇ ਰਿਹਾ ਸੀ।
ਜੀ
ਤੇ ਪਹਿਲਾਂ ਤਾਂ ਉਹਨੇ ਮੇਰੀ ਮਦਰ ਇਨ ਲਾਅ ਨੇ ਉਹਨਾਂ ਨੂੰ ਧਮਕੀ ਦਿੱਤੀ ਸੀ ਕਿ ਤੁਹਾਡੀ ਸਾਰੀ ਫੈਮਿਲੀ ਮੈਂ ਗੋਲੀ ਦੇ ਨਾਲ ਮਰਵਾ ਦੇਣੀ ਆ।
ਜੀ।
ਤੇ ਉਸ ਤੋਂ ਬਾਅਦ ਜਦੋਂ ਇੱਕ ਸਾਲ ਬਾਅਦ ਇਹ ਘਰ ਆਉਣ ਲੱਗਾ ਤੇ ਫਿਰ ਇਹਨੇ ਉਹੀ ਕੰਮ ਕਰਨੇ ਸਟਾਰਟ ਕਰ ਦਿੱਤੇ, ਡ- ਅਹ ਹੋਰ ਬਾ- ਬਾਹਰੋਂ ਮੁੰਡੇ ਲਿਆ ਕੇ ਘਰ ਦੇ ਵਿੱਚ ਤੇ ਸਾਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਤੇ ਇੱਕ ਦਿਨ ਇੱਦਾਂ ਹੀ ਫਿਰ ਇਹਨੇ ਮੈਨੂੰ ਧਮਕੀ ਦਿੱਤੀ ਕਿ ਜਿਸ ਤਰ੍ਹਾਂ ਮੈਂ ਉਹ ਕੁੜੀ ਉਹ ਲਟਕ ਉਹਨੂੰ ਲਟਕਾਇਆ ਸੀ, ਉੱਦਾਂ ਹੀ ਉੱਦਾਂ ਹੀ ਤੁਹਾਨੂੰ ਸਾਰਿਆਂ ਨੂੰ ਲਟਕਾਉਣਾ ਉੱਥੇ।
ਮਤਲਬ ਤੁਹਾਡੀ ਨਨਾਣ ਨੂੰ?
ਹਾਂਜੀ, ਜਿੱਦਾਂ ਉਹਨੂੰ ਲਟਕਾਇਆ ਸੀ ਉੱਦਾਂ ਹੀ ਤੁਹਾਨੂੰ ਲਟਕਾਉਣਾ ਆ। ਤੇ ਉਸ ਤੋਂ ਬਾਅਦ ਸਾਨੂੰ ਜਦੋਂ ਮੰਮੀ ਦੇ ਕੇਸ ਬਾਰੇ ਪਤਾ ਲੱਗਾ ਤਾਂ ਅਸੀਂ ਸਾਰੇ ਫੈਮਿਲੀ ਕੇ INDIA ਆਏ ਆ।
ਜੀ
ਤੇ INDIA ਤੋਂ ਆ ਕੇ ਬਾਅਦ ਵਿੱਚ ਜਦੋਂ ਅਸੀਂ, ਮੇਰੇ ਹਸਬੈਂਡ ਵੀ ਪਿੰਡ ਗਏ ਨੇ ਪਹਿਲਾਂ, ਤੇ ਇਹਨਾਂ ਨੇ ਜਦੋਂ ਦੇਖਿਆ ਉੱਥੇ ਜਾ ਕੇ ਕਿ ਇਹਨਾਂ ਦੇ ਮੂਹਰੇ ਚਾਰ ਬੰਦੇ ਖੜੇ ਸੀਗੇ ਤੇ ਘਰ ਦੇ ਮੂਹਰੇ, ਤੇ ਫਿਰ ਇਹ ਉੱਥੇ ਨਹੀਂ ਰੁਕੇ ਤੇ ਫਿਰ ਇਹ ਘਰ ਦੇ ਬਾਅਦ ਚੋਂ ਬੈਕ ਆ ਗਏ। ਤੇ ਜਦੋਂ ਫਿਰ ਮੁੜ ਕੇ ਅਸੀਂ ਫੈਮਿਲੀ ਦੇ ਨਾਲ ਗਏ ਆ ਤੇ ਉਦੋਂ ਇਹਨਾਂ ਨੇ ਸਾਨੂੰ ਫਿੰਗਰਾਂ ਦਿਖਾਈਆਂ ਉੱਥੇ, ਚਾ- ਸਾਰੇ ਚਾਰ ਜਾਣੇ ਸੀਗੇ ਇਹ ਗੱਡੀ ਦੇ ਵਿੱਚ। ਤੇ ਫਿਰ ਅਸੀਂ ਉਸ ਤੋਂ ਬਾਅਦ ਦੋ ਤਿੰਨ ਵਾਰ ਫਿਰ ਹਸਬੈਂਡ ਮੇਰੇ ਗਏ ਨੇ ਪਿੰਡ, ਤੇ ਇਹ ਉੱਥੇ ਹੀ ਘੁੰਮਦਾ ਹੁੰਦਾ ਸੀ, ਪਿੰਡ ਦੇ ਵਿੱਚ ਹੀ ਹੁੰਦਾ ਸੀ। ਤੇ ਅਸੀਂ ਅੱਜ ਤੱਕ ਆਪਣੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਨਹੀਂ ਲੈ ਕੇ ਜਾ ਸਕੇ। ਮੈਂ ਆਪਣੇ ਬੱਚਿਆਂ ਨੂੰ ਐਤਕੀ ਫਸਟ ਟਾਈਮ INDIA ਲੈ ਕੇ ਆਈ ਹਾਂ ਤੇ ਅਸੀਂ ਉਹਨਾਂ ਨੂੰ ਆਪਣੇ ਜੱਦੀ ਘਰ ਦੇ ਵਿੱਚ ਹੀ ਨਹੀਂ ਐਂਟਰ ਕਰਵਾ ਸਕੇ। ਤੇ ਅਮ, ਅਸੀਂ ਇਸ ਕਰਕੇ ਜਦੋਂ ਅਸੀਂ ਆਏ ਸੀਗੇ ਸਾਨੂੰ ਪਤਾ ਸੀ ਕਿ ਕਿਉਂਕਿ ਸਾਨੂੰ ਲਗਾਤਾਰ ਕੈਨੇਡਾ ਦੇ ਵਿੱਚ ਵੀ ਧਮਕੀਆਂ ਦੇ ਰਿਹਾ ਸੀਗਾ, ਤੇ ਇਸ ਕਰਕੇ ਜਦੋਂ ਅਸੀਂ ਆਏ ਪਹਿਲਾਂ ਸ਼ੰਕਰ ਚੌਂਕੀ ਦੇ ਵਿੱਚ ਦਰਖਾਸਤ ਦਿੱਤੀ ਸੀ ਕਿ ਇਹ ਸਾਡਾ ਬੰਦਾ ਜਾਨੀ ਮਾਲੀ ਨੁਕਸਾਨ ਕਰ ਸਕਦਾ ਆ, ਜਿਸ ਦੀ ਦਰਖਾਸਤ ਅਸੀਂ ਇੱਕ ਅ- ਅਪ੍ਰੈਲ ਨੂੰ ਦਿੱਤੀ ਸੀ ਤੇ ਉਸ ਦੀ ਕਾਰਵਾਈ ਅਠਾਈ ਅਪ੍ਰੈਲ ਨੂੰ ਹੋਈ, ਜਿਸ ਦਿਨ ਇਹ ਚੌਂਕੀ ਦੀ ਵਾਰਦਾਤ ਹੋਈ ਹੈ। ਸਾਰਾ ਕੁਝ ਉੱਥੇ ਕਹਿ ਰਿਹਾ ਕਿ ਉੱਥੇ ਆਹ ਕੁਝ ਹੋਇਆ ਆ, ਪਰ ਜੋ ਉਹ- ਉਸ ਤੋਂ ਬਾਅਦ ਅਠਾਈ ਨੂੰ ਕਾਰਵਾਈ ਹੋਈ ਆ ਤੇ ਇਹ ਸਾਡੇ ਉੱਤੇ ਆਰੋਪ ਲਗਾ ਰਿਹਾ ਹੈ ਉਸ ਤੋਂ ਬਾਅਦ। ਤੇ ਮੇਰੀ ਸਰਕਾਰ ਤੋਂ ਇਹੀ ਮੰਗ ਹੈ ਕਿ ਜਿਹੜਾ ਸਾਡੇ ਨਾਲ ਸਾਰਾ ਕੁਝ ਫਰਾਡ ਹੋ ਰਿਹਾ, ਉਸ ਦੇ ਸਾਰੇ ਪ੍ਰੂਫ ਮੇਰੇ ਕੋਲ, ਸਾਡੇ ਕੋਲ ਪਏ ਨੇ ਤੇ ਅਸੀਂ ਉਹਨਾਂ ਦੀ ਫਰਾਡ ਦੀ ਸਾਰੀ ਕਾਪੀ ਮਾਨਯੋਗ ਭਗਵੰਤ ਮਾਨ ਸੀਐਮ ਸਾਹਿਬ ਨੂੰ ਵੀ ਦਿੱਤੀ ਹੋਈ ਹੈ ਤੇ ਮਾਨਯੋਗ ਕੁਲਦੀਪ ਸਿੰਘ ਧਾਲੀਵਾਲ ਦੇ ਆਫਿਸ ਦੇ ਵਿੱਚ ਵੀ ਪੀ- ਪੇਸ਼ ਕੀਤੀ ਹੋਈ ਹੈ ਤੇ ਉਹਨਾਂ ਸਾਰੇ ਸਬੂਤਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਅੱਛਾ, ਮੈਂ ਇੱਕ ਸਵਾਲ ਹੈ, ਉਹਨਾਂ ਨੇ ਜਿਵੇਂ ਤੁਸੀਂ ਹੁਣ ਚੌ- ਚੌਂਕੀ ਦੀ ਘਟਨਾ ਦੱਸੀ, ਉਹਨਾਂ ਨੇ ਆਰੋਪ ਲਗਾਇਆ ਕਿ ਉੱਥੇ ਮਾਰਕੁੱਟ ਹੋਈ, ਕੋਈ ਐਦਾਂ ਦਾ ਹੋਇਆ ਜਾਂ ਨਹੀਂ ਹੋਇਆ?
ਉੱਥੇ ਮੈਂ ਨਹੀਂ ਸੀ, ਉੱਥੇ ਮੇਰੇ ਹਸਬੈਂਡ ਸੀ।
ਅੱਛਾ
ਇਹਨਾਂ ਨੇ ਆ ਕੇ ਦੱਸਿਆ ਕਿ ਉੱਥੇ ਪੰਚਾਇਤ ਦੇ ਵਿੱਚ ਕੀ ਕੀ ਕੁਝ ਹੋਇਆ ਤੇ ਕਿੱਦਾਂ ਸਾਰਿਆਂ ਨੇ ਸਾਈਨ ਕੀਤੇ। ਬਹੁਤ ਅ, ਸੂਝਵਾਨੀ ਨਾਲ ਅ, ਲਵਲੀਨ ਸਰ ਨੇ ਸਾਰਾ ਕੁਝ ਹੈਂਡਲ ਕੀਤਾ, ਸਾਰਾ ਕੁਝ ਕਿੱਦਾਂ ਸਮਝਾਇਆ ਬੁਝਾਇਆ ਗਿਆ ਤੇ ਪਿੰਡ ਵਿੱਚ ਉਹਨਾਂ ਨੂੰ ਜਾਣ ਦੀ ਪਰਮਿਸ਼ਨ ਉਹਨਾਂ ਨੂੰ ਵੀ ਦਿੱਤੀ, ਇਹਨਾਂ ਨੂੰ ਵੀ ਦਿੱਤੀ। ਕਿਸੇ ਨੂੰ ਕੋਈ ਰੋਕ ਟੋਕ ਨਹੀਂ ਉਹਨਾਂ ਨੇ ਕੀਤੀ ਤੇ ਦੋਨਾਂ ਨੂੰ ਪਰਮਿਸ਼ਨ ਦੇ ਕੇ ਫਿਰ ਉਹਨਾਂ ਨੂੰ ਦੋਨਾਂ ਨੂੰ ਅ, ਸਮਝਾ ਬੁਝਾ ਕੇ ਤੇ ਉਹਨਾਂ ਦਾ ਰਾਜੀਨਾਮਾ ਉੱਥੇ ਕਰਵਾਤਾ। ਇਹ ਗੱਲ ਮੈਨੂੰ ਆ ਕੇ ਮੇਰੇ ਹਸਬੈਂਡ ਨੇ ਦੱਸੀ ਸੀ ਵੀ ਉੱਥੇ ਕੋਈ ਕੁੱਟਮਾਰ ਨਹੀਂ ਹੋਈ।
ਜੀ, ਬਹੁਤ ਮਿਹਰਬਾਨੀ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ ਕਿ ਇਹੀ ਆਪਣੀ ਅਪੀਲ ਹੈ?
ਸਰ ਜੀ, ਉਹ ਕਿਹੜੇ ਜਿਵੇਂ ਮੈਂ ਤਾਂ ਮਾਨਯੋਗ ਸਰਕਾਰ ਨੂੰ ਇਹੀ ਕਹਿੰਦਾ ਵੀ ਜੋ ਐਲੀਗੇਸ਼ਨ ਲਾਉਂਦਾ ਉੱਤੇ ਵੀ ਗੌਰ ਕੀਤੀ ਜਾਵੇ, ਜੋ ਮੈਂ ਲਾਉਣਾ ਉੱਤੇ ਵੀ ਕੀਤੀ ਜਾਵੇ। ਖੂਹ ਤੇ ਜਾ ਕੇ ਸਾਡੇ ਜ਼ਮੀਨ ਦੀਆਂ ਫੋਟੋਆਂ ਖਿੱਚਦਾ, ਗਿਣਤੀ ਮਿਣਤੀ ਕਰਾ ਰਿਹਾ, ਠੇਕੇਦਾਰਾਂ ਨੂੰ ਤੰਗ ਕਰ ਰਿਹਾ। ਉਹ ਭਾਜੀ ਹੁਣੀ ਸਾਡੇ ਠੇਕੇ ਤੇ ਜ਼ਮੀਨ ਵਾਹ ਰਿਹਾ। ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਤੈਨੂੰ ਐਤਕੀ INDIA ਆਉਣਾ ਪੈਣਾ, ਨਹੀਂ ਤਾਂ ਅਸੀਂ ਸਾਡੀ ਜ਼ਮੀਨ ਨਹੀਂ ਵਾਹੁਣੀ।
ਜੀ, ਉਹਨਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ।
ਜੇ ਇਸ ਕਰਕੇ ਉਹਨਾਂ ਨੂੰ ਜਾ ਕੇ ਕਿਹਾ ਗਿਆ ਵੀ ਤੁਸੀਂ ਕਣਕ ਚੱਕ ਲਓ, ਇਦੋਂ ਬਾਅਦ ਤੁਸੀਂ ਜੇ ਬੀਜੂਗੇ ਕੁਛ, ਜੇ ਟਰੈਕਟਰ ਚੱਲੂਗਾ ਤੁਹਾਡਾ ਜਾਨੀ ਮਾਨੀ ਨੁਕਸਾਨ ਕਰਾਂਗੇ, ਇੱਥੇ ਮੈਂ ਕਰਨਾ ਕਬਜ਼ਾ।
ਜੀ
ਇਸ ਕਰਕੇ ਉਹਨਾਂ ਨੇ ਮੈਨੂੰ ਜ਼ਮੀਨ ਜਵਾਬ ਦਿੱਤਾ, ਕਹਿੰਦੇ ਅਸੀਂ ਜ਼ਮੀਨ ਨਹੀਂ ਇੱਕ ਖਤਰੇ ਵਾਲੀ ਅਸੀਂ ਨਹੀਂ ਪਾਉਣੀ, ਕਿਉਂਕਿ ਤੁਹਾਡਾ ਬੰਦਾ ਖੂਹ ਤੇ ਬੰਦੇ ਲਿਜਾ ਰਿਹਾ ਮੋਟਰ ਤੇ, ਰੱਬ ਨਾ ਕਰੇ ਉੱਥੇ ਕੋਈ ਉੱਦਾਂ ਦੀ ਚੀਜ਼ ਰੱਖ ਲਵੇ, ਸਾਡੀ ਜ਼ਿੰਦਗੀ ਤਾਂ ਜੇਲ੍ਹ 'ਚ ਕੱਟੀ ਜਾਣੀ ਹੈ ਨਾ। ਉਹੀ ਗੱਲ ਪੰਚਾਇਤ ਨੇ ਵੀ ਕਿਹਾ, ਪਿੰਡ ਵੀ ਕਿਹਾ ਗਿਆ ਵੀ ਸੌਰੀ ਚੌਂਕੀ ਕਿਹਾ ਗਿਆ ਵੀ ਇਹ ਚੀਜ਼ਾਂ ਤੈਨੂੰ ਕਰਨੀਆਂ ਨਹੀਂ ਚਾਹੀਦੀਆਂ, ਜੇ ਰੱਬ ਨਾ ਕਰੇ ਕੋਈ ਹੈਪਨ ਹੁੰਦਾ ਸਾਰੀ ਗੱਲ ਤੇਰੇ ਤੇ ਆਉਣੀ, ਕਿਉਂਕਿ ਤੂੰ ਜਾ ਰਿਹਾ।
ਜੀ।
ਇਹ ਗਿਣਤੀ ਮਿਣਤੀ ਇਹ ਤੋਂ ਕਰਾਉਣ ਦਾ ਇਹ ਤੋਂ ਕੀ ਅਧਿਕਾਰ ਵਾ? ਜਦੋਂ ਉਹਨਾਂ ਨੇ ਪੁੱਛਿਆ, ਕਹਿੰਦਾ ਮੇਰਾ ਵਕੀਲ ਕਹਿ ਰਿਹਾ। ਵਕੀਲ ਤਾਂ ਇਹਦਾ ਕੋਈ ਵੀ ਨਹੀਂ ਕਹਿ ਸਕਦਾ ਜਿੱਥੇ ਸਾਡਾ ਕੁਝ ਹੈ ਹੀ ਨਹੀਂ ਵੀ ਉੱਥੇ ਜਾ ਕੇ ਤੁਸੀਂ ਆਹ ਗਤੀਵਿਧੀ ਕਰੋ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਸੁਣਿਆ ਕਿ N R I Gurvinder Singh ਨੇ ਜੋ ਆਰੋਪ ਲਗਾਏ ਸੀ ਮੱਖਣ ਸਿੰਘ ਸੰਧੂ ਤੇ ਉਹਨਾਂ ਦੇ ਪਰਿਵਾਰ ਤੇ, ਤੇ ਉਹਨਾਂ ਦਾ ਕਹਿਣਾ ਹੈ ਕਿ ਉਹ ਸਾਰੇ ਆਰੋਪ ਬੇਬੁਨਿਆਦ ਹੈ। ਇਸ ਤੋਂ ਇਲਾਵਾ ਉਹਨਾਂ ਨੇ ਇੱਕ ਆਰੋਪ ਲਗਾਇਆ ਸੀ ਕਿ ਥਾਣੇ ਵਿੱਚ ਉਹਨਾਂ ਨਾਲ ਮਾਰਕੁੱਟ ਕੀਤੀ ਗਈ, ਤੇ ਉਸ ਲਈ ਵੀ ਉਹ ਕਹਿੰਦੇ ਕਿ ਉੱਥੇ ਅਜਿਹਾ ਕੁਝ ਨਹੀਂ ਹੋਇਆ। ਇਸ ਤੋਂ ਇਲਾਵਾ ਇਹਨਾਂ ਦੀ ਇੱਕੋ ਹੀ ਮੰਗ ਹੈ ਕਿ ਉਹਨਾਂ ਦੀ ਕੰਪਲੇਂਟ ਤੇ ਸਾਡੀ ਕੰਪਲੇਂਟ ਦੀ ਜੇ ਜਾਂਚ ਕੀਤੀ ਜਾਵੇ ਤੇ ਦੁੱਧ ਤੇ ਦੁੱਧ ਦਾ ਪਾਣੀ ਤੇ ਪਾਣੀ ਕੀਤਾ ਜਾਵੇ। ਕੈ ਬਹੁਤ ਮਿਹਰਬਾਨੀ।
ਅੰਮ੍ਰਿਤਧਾਰੀ ਇਨਸਾਨ ਆ ਉਹ।
ਕੈਮਰਾਮੈਨ ਮਨੀਸ਼ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।